ਲਓ ਜੀ, ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੀ ਸਰਸੇ ਦੇ ਵਿੱਚ, begu road ਤੇ ਦੁਕਾਨ ਹੈ ਮੁੰਡੇ ਦੀ, Gill motors ਨਾਂ ਤੋਂ। ਇਹਦਾ ਬਹੁਤ ਹੀ ਵਧੀਆ ਕੰਮ ਹੈ, ਬਹੁਤ ਸੋਹਣਾ ਕੰਮ ਹੈ। ਮਾੜੀ ਗਲੀ ਵੀ ਦਿਖਾ ਦੇ ਮੁੰਡੇ, ਨਵੀਂ ਕਰੀ ਇੱਧਰ ਦੁਕਾਨ, ਪਹਿਲਾਂ ਹੋਰ ਪਾਸੇ ਹੁੰਦੀ ਸੀ ਤੇ ਹੁਣ ਇਹ ਇੱਧਰ ਸ਼ਿਫਟ ਹੋਇਆ ਤੇ ਕੰਮ ਇਹ ਮੁੰਡੇ ਦਾ ਬਹੁਤ ਸੋਹਣਾ ਬਾਈ। ਤੁਹਾਨੂੰ ਹੋਰ ਇਹ ਮੁੰਡੇ ਤੋਂ ਆਪਾਂ ਜਾਣਕਾਰੀ ਦਵਾਵਾਂਗੇ ਗੱਡੀਆਂ ਬਾਰੇ। ਮੇਨ ਕੰਮ ਇਹ ਬੰਦੇ ਦਾ wolkswagen ਦਾ ਹੀ ਹੁੰਦਾ, ਉਹ ਵੈਸੇ ਸਾਰੀਆਂ ਗੱਡੀਆਂ ਵੀ ਕਰਦਾ। wolkswagen ਦੀ ਪੈਪ ਤੋਂ ਲੈ ਕੇ ਇੰਜਨ ਤੱਕ ਦਾ ਕੋਈ ਮਰਜ਼ੀ ਕੰਮ ਕਰਾ ਲਓ ਮੁੰਡੇ ਤੋਂ ਬਾਈ ਤੁਸੀਂ। ਆ ਜਾਓ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਮੁੰਡੇ ਨਾਲ, ਕੀ ਗੱਲਬਾਤ ਹੈ ਕਿਵੇਂ ਹੈ ਨਾਲ।
ਉਹ ਸਿੰਘ ਨੂੰ ਕਸਦ।
ਹੋਰ ਬਈ ਦੀਪੂ, ਸੋ ਮਾੜਾ ਜਿਹਾ ਪਾਓ ਚਾਨਣਾ ਦਰਸ਼ਕਾਂ ਨੂੰ, ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੀਪੂ ਗਿੱਲ ਮੋਟਰ ਸਰਸੇ ਤੋਂ, ਤੇ ਮੈਨੂੰ ਬਾਈ ਜੀ ਹੋ ਹੀ ਗਏ ਕਰੀਬਨ ਕੋਈ ਅੱਠ ਨੌਂ ਸਾਲ ਹੋ ਗਏ ਕੰਮ ਕਰਦੇ ਨੂੰ ਆਪਦਾ।
ਠੀਕ ਹੈ ਜੀ।
ਹਾਂਜੀ ਬਾਈ, ਆਪਾਂ ਸਾਰੀਆਂ ਗੱਡੀਆਂ ਜਿਵੇਂ ਮੰਨ ਲਓ ਪੈਟਰੋਲ ਦਾ ਹੋ ਗਿਆ, ਡੀਜ਼ਲ ਦਾ ਹੋ ਗਿਆ, ਆਪਾਂ ਸਾਰਾ ਕੰਮ ਹੀ ਕਰੀਦਾ।
ਹੂੰ
ਲਗਭਗ ਏਸੀ ਵਾਲਾ ਕੰਮ ਵੀ ਆਪ ਹੀ ਕਰ ਲਈਦਾ।
ਠੀਕ ਹੈ।
ਹਾਂ, ਕਈ ਵਾਰੀ ਹੁੰਦਾ ਵੀ ਆਪਾਂ ਇਕੱਲਾ ਮਕੈਨੀਕਲ ਕੰਮ ਕਿਤੋਂ ਹੋਰ ਕਰਾਉਣੇ ਆ, ਫਿਰ ਆਪਾਂ ਨੂੰ ਸੰਤੁਸ਼ਟੀ ਜੀ ਨਹੀਂ ਹੁੰਦੀ, ਏਸੀ ਵਾਲਾ ਕੰਮ ਕਿਤੋਂ ਹੋਰ ਕਰਾਉਣਾ ਹੁੰਦਾ ਆਪਾਂ, ਤਾਂ ਕਰਕੇ ਆਪਾਂ ਸਾਰਾ ਹੀ ਕਰ ਲੈਂਦੇ।
ਹੂੰ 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 ਹੂੰ
ਵੈਂਟੋ ਆਪਣੀ ਪਹਿਲਾਂ ਹੁੰਦੀ ਸੀ ਆਪਣੇ ਕੋਲੇ, ਉਹਦਾ ਕੰਮ ਵੀ ਤੁਸੀਂ ਕਰਾਉਂਦੇ ਰਹੇ ਹੋ।
ਵੈਂਟੋ। ਹੂੰ ਹੂੰ ਆਪਾਂ ਕਰਾਉਂਦੇ ਰਹੇ ਹਾਂ, ਤਾਂ ਹੀ ਤੁਹਾਡੇ ਕੋਲੇ ਪਹੁੰਚੇ ਹਾਂ।
ਹੂੰ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ।
ਕੰਮ ਸੋਹਣਾ ਲੱਗਿਆ ਤੁਹਾਡਾ। ਜਿਹੜੀਆਂ ਹੈਵੀ ਗੱਡੀਆਂ ਨੇ wolkswagen ਵਰਗੀਆਂ, ਇਹਨਾਂ ਦੀ ਆਪਾਂ ਇੰਜਨ ਕਪੈਸਿਟੀ ਕਿਵੇਂ ਵਧਾ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ। ਇੰਜਨ ਕਪੈਸਿਟੀ ਬਾਈ ਜੀ ਸਭ ਤੋਂ, ਹਾਂ ਹਾਂ, ਇਹ ਚੱਕਰ ਇਹ ਪੈ ਜਾਂਦਾ ਨਾ ਵੀ ਜਿਵੇਂ ਐਵੇਂ ਦੀਆਂ ਗੱਡੀਆਂ ਨੇ, ਇਹ ਬਹੁਤ ਜ਼ਿਆਦਾ ਸੈਂਸਿਟਿਵ ਇੰਜਨ ਵਾਲੀਆਂ ਗੱਡੀਆਂ ਨੇ।
ਮੇਨ ਕਿਉਂਕਿ ਰੌਲਾ ਹੀ ਇਹਦਾ ਇੱਥੇ ਪੈਂਦਾ। ਹੂੰ
ਇਹਨਾਂ ਨੂੰ ਆਪਾਂ ਕੀ ਕਰਦੇ ਆ, ਜਿਵੇਂ ਮੰਨ ਲਓ ਸਵਿਫਟ ਵਾਂਗੂ ਆਪਾਂ ਲਾ ਲੈਂਦੇ ਆ, ਆਪਾਂ ਉਹਨਾਂ ਦੀ ਸਰਵਿਸ ਡਿਊ ਕਰ ਦਿੰਦੇ ਆ, ਕਰਵਾਉਂਦੇ ਹੀ ਨਹੀਂ।
ਹੂੰ ਹੂੰ
ਜਿਵੇਂ ਦਸ ਹਜ਼ਾਰ ਦਾ ਹੁੰਦਾ ਉਹਦਾ ਟਾਈਮ, ਤੇ ਆਪਾਂ ਉਹਨੂੰ ਬਾਰਾਂ ਪੰਦਰਾਂ ਐ ਕਰ ਦਿੰਦੇ ਆ।
ਹਾਂ।
ਉਹਦਾ ਸਭ ਤੋਂ ਮੇਨ ਕਾਰਨ ਹੁੰਦਾ ਇਹ ਇੰਜਣ ਜਿਹੜਾ ਵੀ ਹੈ ਨਾ wolkswagen ਦਾ, ਇਹ ਸਭ ਤੋਂ ਜ਼ਿਆਦਾ ਪਹਿਲਾਂ ਮਿੱਟੀ ਨੂੰ ਹੀ ਇਫੈਕਟ ਕਰਦਾ, ਮਿੱਟੀ ਇਹਨੂੰ ਖਰਾਬ ਕਰਦੀ ਹੈ।
ਹੂੰ ਠੀਕ ਹੈ। ਹੂੰ
ਆਪਾਂ ਸਰਵਿਸ ਕਰਾਉਂਦੇ ਨਹੀਂਗੇ, ਉਹ ਦਸ ਦੀ ਬਾਰਾਂ ਹਜ਼ਾਰ ਹੋ ਜਾਂਦੀ ਹੈ, ਉਹ ਮਿੱਟੀ ਅੰਦਰ ਚਲੀ ਜਾਂਦੀ ਹੈ, ਨਾਲ ਦੀ ਨਾਲ ਇੰਜਣ ਡੈੱਡ ਹੋ ਜਾਂਦਾ।
ਹੂੰ
ਪਹਿਲਾਂ ਜਿਵੇਂ ਟਰੈਕਟਰ ਆਉਂਦੇ ਹੁੰਦੇ ਸੀਗੇ, ਉਹਨਾਂ ਦਾ ਕੀ ਸੀ, ਜਿਵੇਂ ਸਕਾਟ ਹੋ ਗਿਆ, ਪੁਰਾਣੇ ਟਰੈਕਟਰ ਸੀ, ਉਹਨਾਂ ਦੇ ਏਅਰ ਫਿਲਟਰ ਤੇਲ ਵਾਲੇ ਹੁੰਦੇ ਸੀ, ਜਿਹੜੇ ਮਿੱਟੀ ਨੂੰ ਆਪਦੇ ਵਿੱਚ ਰੱਖ ਲੈਂਦੇ ਸੀ ਤੇ ਉਹ ਇੰਜਣ ਮਰਦੇ ਨਹੀਂ ਸੀ।
ਹਾਂ। ਹੂੰ
ਇਹਨਾਂ ਦਾ ਏਅਰ ਫਿਲਟਰ ਸੁੱਕਾ ਹੁੰਦਾ, ਉਹ ਸਾਰੇ ਦਾ ਸਾਰਾ ਮਿੱਟੀ ਜਿਹੜੀ ਹੁੰਦਾ ਕਚਰਾ ਬਾੜਾ ਬਾੜਾ ਕਰਕੇ ਤੇ ਉਹ ਜਾ ਵੜਦਾ ਹੈਗਾ ਸਾਰਾ ਇੰਜਣ ਦੇ ਵਿੱਚ।
ਠੀਕ ਹੈ। ਹੂੰ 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 ਠੀਕ ਆ ਬਾਈ। ਹੁਣ ਤੁਸੀਂ ਇੱਥੇ ਕਰ ਲਈ ਦੁਕਾਨ, ਮਾੜਾ ਜਿਹਾ ਇਹਨਾਂ ਨੂੰ ਐਡਰੈਸ ਦੇ ਦਿਓ ਸਾਰਿਆਂ ਨੂੰ।
ਆਹ ਚੱਕਰ ਹੈ ਬਾਈ। ਹਾਂ ਬਾਈ, ਪਹਿਲਾਂ ਆਪਣੀ ਹੁੰਦੀ ਸੀਗੀ begu road Sirsa, Sukhsagar colony ਤਿੰਨ ਨੰਬਰ ਗਲੀ ਕੋਲੇ।
ਠੀਕ ਹੈ। ਹੂੰ
ਹੁਣ ਕੀ ਸੀਗਾ ਵੀ ਉੱਥੋਂ ਆਪਾਂ ਸ਼ਿਫਟ ਕਰਨੀ ਸੀ, ਉਹ ਜਗ੍ਹਾ ਆਪਣੇ ਕੋਲੇ ਘੱਟ ਸੀਗੀ। ਆਪਣਾ ਕਲੇਮ ਕਲੇਮ ਦਾ ਕੰਮ ਕਰਨ ਦਾ ਸੀਗਾ ਵੀ ਚਲੋ ਮੂਡ ਆਪਾਂ ਕਲੇਮ ਦਾ ਕੰਮ ਕਰਾਂਗੇ।
ਠੀਕ ਹੈ। ਸੱਚ ਤੁਸੀਂ ਕਲੇਮ ਵੀ ਦਵਾਉਣੇ ਹੋ ਹਨਾ, ਇੰਸ਼ੋਰੈਂਸ ਦਾ ਕੰਮ ਵੀ ਕਰਾਉਣੇ ਹੋ, ਇਹ ਵੀ ਬਈ ਸਾਰੇ ਬੰਦੇ ਨੋਟ ਰੱਖਿਓ ਗੱਲ।
ਹਾਂ ਬਾਈ, ਹਾਂ, ਇੰਸ਼ੋਰੈਂਸ ਦਾ ਕੰਮ ਵੀ ਹੈਗਾ ਆਪਣੇ ਕੋਲੇ। ਇੰਸ਼ੋਰੈਂਸ ਕਿਸੇ ਵੀ ਕੰਪਨੀ ਦਾ ਹੋਵੇ ਆਪਾਂ ਕਰਵਾ ਦਿਆਂਗੇ, ਕੋਈ ਦਿੱਕਤ ਨਹੀਂ।
ਹੂੰ ਠੀਕ ਹੈ ਜੀ।
ਭਾਵੇਂ ਉਹ ਜ਼ੀਰੋ ਡੈਪਟ ਹੋਵੇ, ਭਾਵੇਂ ਉਹ ਮੰਨ ਲਓ ਪੰਜਾਹ ਪਰਸੈਂਟ ਵਾਲਾ ਹੋਵੇ, ਆਪਣੇ ਬੰਦੇ ਜਾਣਕਾਰ ਨੇ ਤੇ ਆਪਾਂ ਸਾਰੀ ਸੈਟਿੰਗ ਕਰਵਾ ਦਿਆਂਗੇ, ਕੋਈ ਦਿੱਕਤ ਨਹੀਂ।
ਠੀਕ ਹੈ। ਠੀਕ ਹੈ ਜੀ।
ਕਈ ਵਾਰੀ ਹੁੰਦਾ ਗੱਡੀ ਥੋੜੀ ਬਹੁਤ ਲੱਗ ਜਾਂਦੀ ਹੈ, ਪੰਜਾਹ ਪਰਸੈਂਟ ਵਾਲਾ ਇੰਸ਼ੋਰੈਂਸ ਹੁੰਦਾ, ਤਾਂ ਲੋਕ ਕੀ ਆ ਕਲੇਮ ਕਰਾਉਣ ਤੋਂ ਵੀ ਡਰਦੇ ਆ ਤੇ ਲੋਕ ਕਰਦੇ ਵੀ ਨਹੀਂ, ਪਰ ਆਪਾਂ ਪੂਰਾ ਕੋਆਪਰੇਟ ਕਰਕੇ ਕਰਵਾ ਦਿਆਂਗੇ, ਕੋਈ ਦਿੱਕਤ।
ਹੂੰ ਹੂੰ ਕਰਦੇ।
ਹੋਰ ਬਸ ਇਹ ਬਈ ਆਪਣੇ ਬਹੁਤ ਟਾਈਮ ਤੋਂ ਜਾਣਕਾਰ ਨੇ, ਇਹਨਾਂ ਨੂੰ ਛੇ ਸੱਤ ਸਾਲ ਹੋ ਗਏ ਆਪਣੇ ਕੋਲੇ ਆਉਂਦਿਆਂ ਨੂੰ।
ਇਹਦਾ ਆਪਣੇ ਕੀ ਕੰਮ ਸੀਗਾ?
ਇਹਨਾਂ ਕੋਲੇ ਪਹਿਲਾਂ ਵੈਂਟੋ ਹੁੰਦੀ ਸੀਗੀ, ਉਹਦਾ ਵੀ ਕਿਸੇ ਮਿਸਤਰੀ ਨੇ ਦੋ ਤਿੰਨ ਵਾਰ ਇੰਜਣ ਕੀਤਾ ਸੀ, ਉਹ ਐਂ ਸੀ ਕਦੇ ਉਹਦੀ ਪੈਪ ਢਿੱਲੀ ਛੱਡਤੀ, ਕਦੇ ਪਾਣੀ ਵਾਲਾ ਚੱਕਰ ਪੈ ਗਿਆ, ਉਹ ਕਰੀ ਉਹ ਕਾਮਯਾਬ ਨਹੀਂ ਹੋਈ।
ਹੂੰ ਹੂੰ ਹੂੰ
ਫਿਰ ਉਹਦਾ ਮਾੜਾ ਮੋਟਾ ਕੰਮ ਕੁਮ ਸੀ ਕਰ ਕੁਰ ਕੇ ਤੇ ਉਹ ਸੇਲ ਕਰਵਾ ਕੇ ਫਿਰ ਆ ਹੋਂਡਾ ਸਿਟੀ ਇਹਨਾਂ ਨੂੰ ਦਵਾਈ ਸੀ।
ਠੀਕ ਹੈ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਹੂੰ ਠੀਕ ਹੈ।
ਅੱਜ ਕੀ ਹੋਇਆ, ਇਹ ਪਹਿਲਾਂ ਵੀ ਕਿਸੇ ਮਿਸਤਰੀ ਨੇ, ਇਹਨਾਂ ਨੇ ਸੈਕੰਡ ਹੈਂਡ ਲਈ ਹੈ ਇਹ, ਤੇ ਉਹਦੇ ਵਿੱਚ ਕੀ ਸੀਗਾ, ਇਹਨਾਂ ਨੇ ਨਾ ਕੰਪਰੈਸ਼ਰ ਕਿਸੇ ਬੰਦੇ ਨੇ, ਹਾਂ ਇੱਥੇ ਹੀ ਹੈ, ਉਹਨਾਂ ਨੇ ਕੰਪਰੈਸ਼ਰ ਚੇਂਜ ਕਰਵਾਇਆ ਸੀ।
ਹੂੰ ਹੂੰ। ਬਾਈ ਇੱਥੇ ਹੀ ਹੈ? ਹੂੰ।
ਉਹਨੇ ਕੀ ਕੀਤਾ, ਕੱਲਾ ਕੰਪਰੈਸ਼ਰ ਬਦਲਤਾ ਤੇ ਕੰਡੈਂਸਰ ਬਦਲਿਆ ਹੀ ਨਹੀਂ।
ਠੀਕ ਹੈ।
ਪੁਰਾਣੇ ਵਾਲਾ ਕਚਰਾ ਵਿੱਚ ਰਹਿ ਗਿਆ ਤੇ ਉਹ ਫੇਰ ਖਰਾਬ ਹੋ ਗਿਆ।
ਹੂੰ।
ਹੁਣ ਬਾਈ ਇੱਥੇ ਹੀ ਹੈ ਤੇ ਹੁਣ ਆਪਾਂ ਇਹਦਾ ਕੰਪਰੈਸ਼ਰ ਵਗੈਰਾ ਚੇਂਜ ਕੀਤਾ ਹੈ, ਸਾਰੀ ਸਾਫ਼ ਸਫਾਈ ਕੀਤੀ ਹੈ ਤੇ ਹੁਣ ਬਿਲਕੁਲ ਓਕੇ ਹੈ, ਕੂਲਿੰਗ ਕਾਲਿੰਗ ਫੁੱਲ ਹੈ।
ਬੁਲਾ ਫਿਰ ਬਾਈ ਨੂੰ ਵੀ ਮਾੜਾ ਜਿਹਾ।
ਆਜੋ ਮਿਲਾ ਦਿੰਦੇ ਹਾਂ ਤੁਹਾਨੂੰ ਬਾਈ ਨਾਲ।
ਹਾਂ ਹਾਂ, ਮਿਲਾਓ।
ਅਮਨ ਬਾਈ।
ਹੋਰ ਬਾਈ ਜੀ?
ਹਾਂ, ਪਹਿਲਾਂ ਇਹਨਾਂ ਕੋਲੇ ਵੈਂਟੋ ਸੀਗੀ, ਹੁਣ ਇਹਨਾਂ ਨੇ ਹੋਂਡਾ ਸਿਟੀ ਲਈ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ ਜੀ।
ਕੀ ਤੁਹਾਡਾ ਐਕਸਪੀਰੀਅੰਸ ਰਿਹਾ ਬਕਾਇਦਾ ਕਸਟਮਰ ਇਹਨਾਂ ਕੋਲੇ ਆ ਕੇ?
ਬਾਈ ਮੈਨੂੰ ਚਾਰ ਪੰਜ ਸਾਲ ਹੋ ਗਏ ਹਨਾ ਆਉਂਦੇ।
ਲਗਭਗ ਪੰਜ ਛੇ ਸਾਲ ਹੋ ਹੀ ਗਏ ਆਪਾਂ ਨੂੰ।
ਮੇਰੇ ਕੋਲ ਤਿੰਨ ਗੱਡੀਆਂ ਸੀ, ਮੇਰੇ ਕੋਲ ਇੱਕ ਨੋਵਾ ਵੀ ਸੀ, ਉਹ ਸਾਨੇ ਨੋਵਾ ਉਹ ਸੀ ਪੁਰਾਣੀ, ਅਸੀਂ ਨੇ ਉਹਦੇ ਏਸੀ ਉਸੀ ਬੀ ਸਿਕਸ ਬਣਾਈ ਉਹਨੂੰ, ਬਾਈ ਨਹੀਂ ਬਣਾਈ ਹੈ।
ਹੂੰ
ਹੂੰ
ਚਲੋ ਫਿਰ ਮੈਂ ਵੇਚਤੀ, ਫਿਰ ਮੈਂ ਲੈਂਦੀ ਵੈਂਟੋ, ਉਹਦੀ ਨਾ ਟਰਬੋ ਦੀ ਦਿੱਕਤ ਆ ਗਈ ਸੀ, ਟਰਬੋ ਮੇਰਾ ਗਿਆ ਟੁੱਟ।
ਹੂੰ ਹੂੰ
ਮੈਂ ਕਿਸੇ ਮਿਸਤਰੀ ਨੂੰ ਦਿਖਾਇਆ ਤੇ ਉਹ ਕਹਿੰਦਾ ਵੀ ਇਹਦਾ ਟਰਬੋ ਟੁੱਟ ਗਿਆ, ਕਿ ਟਰਬੋ ਬਦਲਣਾ ਪਊਗਾ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਸੋਲਾਂ ਸਤਾਰਾਂ ਹਜ਼ਾਰ ਦਾ ਟਰਬੋ ਨਵਾਂ ਲਿਆਂਦਾ, ਮੈਂ ਪਾ ਲਿਆ ਜੀ। ਉਹ ਦੋ ਕੁ ਮਹੀਨੇ ਬਾਅਦ ਸਾਲਾ ਫੇਰ ਟੁੱਟ ਗਿਆ ਜੀ।
ਹੂੰ।
ਫੇਰ ਮੈਂ ਕੀ ਕੀਤਾ ਜੀ, ਮੈਂ ਉਹਦੇ ਕੋਲ ਫੇਰ ਵਗ ਗਿਆ। ਉਹ ਕਹਿੰਦਾ ਬਈ ਇਹਦਾ ਟਰਬੋ ਬਾਰ-ਬਾਰ ਤਾਂ ਤੋੜਦੀ, ਇਹਦਾ ਇੰਜਣ ਕਰਨਾ ਪਊ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਡੇਢ ਕੁ ਲੱਖ 'ਚ ਇੰਜਣ ਕਰਾਤਾ ਸੀ ਜੀ ਤੇ ਆਪਣੀ ਵੈਂਟੋ ਦਾ ਜੀ।
ਠੀਕ ਹੈ।
ਤੇ ਉਹ ਕੀ ਹੋਇਆ ਜੀ, ਉਦੋਂ ਬਾਅਦ ਫਿਰ ਫਿਰ ਇੰਜਣ ਕਰਾ ਕੇ ਦੋ ਕੁ ਮਹੀਨੇ ਚੱਲੀ ਸਹੀ, ਫੇਰ ਟੁੱਟ ਗਿਆ ਟਰਬੋ ਜੀ।
ਹੂੰ
ਮੈਂ ਫਿਰ ਕੁਦਰਤੀ ਬਾਈ ਕੋਲੇ ਆ ਗਿਆ। ਮੈਂ ਕਿਹਾ ਬਾਈ ਐਂ ਕਰਕੇ ਐਂ ਗੱਲ ਹੈ। ਬਾਈ ਨੇ ਬਾਅਦ ਸੁਣਨ ਸਾਰ ਹੀ ਦੱਸਤਾ, ਕਹਿੰਦਾ ਬਈ ਯਾਰ ਇਹ ਟਰਬੋ ਤਾਂ ਤੋੜਦੀ ਆ, ਤੁਹਾਡਾ ਇੰਜਣ ਵਧੀਆ ਨਹੀਂ ਹੋਇਆ।
ਹੂੰ। ਠੀਕ ਹੈ।
ਤੇ ਫਿਰ ਬਾਈ ਨੇ ਕੀਤੀ, ਫਿਰ ਟਰਬੋ ਪਾਇਆ, ਉਹ ਬਈ ਦੋ ਤਿੰਨ ਸਾਲ ਫਿਰ ਮੇਰੀ ਵਧੀਆ ਚੱਲੀ।
ਹੂੰ ਹੂੰ
ਫਿਰ ਮੈਂ ਬਾਈ ਕੋਲ ਦਾ ਕਸਟਮਰ ਉਦੋਂ ਦਾ ਬਣਿਆ ਹੋਇਆ। ਹੁਣ ਮੈਨੇ ਹੋਂਡਾ ਸਿਟੀ ਲੈਤੀ ਸੀ।
ਹੂੰ ਹੂੰ
ਇਹ ਹੋਂਡਾ ਸਿਟੀ ਬਈ ਮੈਂ ਪੁਰਾਣੀ ਲੈਤੀ ਸੀ, ਇਹ ਪੰਦਰਾਂ ਸੋਲਾਂ ਮਾਡਲ ਹੈ। ਤੇ ਇਹਦੇ ਵਿੱਚ ਕੀ ਸੀ ਨਾ, ਕੰਪ ਉਹ ਪਾਇਆ ਸੀ ਏਸੀ ਦਾ ਕੰਪਰੈਸਰ, ਉਹ ਬਈ ਬਦਲਿਆ ਹੋਇਆ ਸੀ, ਪਰ ਇਹਨਾਂ ਨੇ ਸਾਫ਼ ਕੀਤੀਆਂ ਨਹੀਂ ਪਾਈਪਾਂ, ਉਹ ਫੇਰ ਖਰਾਬ ਹੋ ਗਿਆ।
ਹੂੰ। ਠੀਕ ਹੈ। ਹੂੰ
ਹੁਣ ਨਵਾਂ ਪਵਾਇਆ ਬਾਈ ਨੇ, ਸਾਫ਼ ਸੂਫ ਕੀਤਾ। ਬਾਈ ਦਾ ਮੈਂ ਤੁਹਾਨੂੰ ਦੱਸਿਆ ਅੱਠ ਨੌ ਸਾਲ ਦਾ ਮੈਂ ਬਾਈ ਦਾ ਕੰਮ ਹੋ ਗਿਆ, ਮੈਨੂੰ ਤਿੰਨ ਚਾਰ ਸਾਲ ਹੋ ਗਏ ਬਾਈ ਕੋਲੇ ਆਉਂਦੇ ਨੂੰ, ਇਹੋ ਜਿਹੀ ਕੋਈ ਗੱਡੀ ਨਹੀਂ ਹੈਗੀ।
ਹੂੰ ਹੂੰ ਹੂੰ। ਨਹੀਂ, ਦੋ ਕੁ ਸਾਲ ਵਾਂਗੂ ਮੈਨੂੰ ਵੀ ਹੋ ਗਏ ਕੰਮ ਕਰਾਉਂਦੇ ਨੂੰ ਐ ਤਾਂ।
ਹਾਂ, ਆਪਾਂ ਮਿਲੇ ਸੀ ਇੱਕ ਵਾਰ, ਮੈਂ ਆਪਦੀ ਵੈਂਟੋ, ਤੁਹਾਡੇ ਕੋਲ ਵੀ ਵੈਂਟੋ ਸੀ I think.
ਵਧੀਆ। ਹੂੰ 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 Vento ਸੀ ਮੇਰੇ ਕੋਲੇ ਵੀ।
ਹਾਂ, ਮੈਂ ਜਾਣਦਾ ਬਾਈ ਕੋਲੇ ਮੈਨੂੰ ਹੋ ਗਏ, ਤੇ ਬਾਈ ਕੋਲੇ ਹੋਰ ਮੇਰੇ ਮਿੱਤਰ ਪਿਆਰੇ ਬਹੁਤ ਨੇ, ਦੇ ਨਾਲੇ ਬਾਈ ਕੋਲ ਬਾਈ ਦੇ ਕੰਮ 'ਚ ਹੱਥ ਦੀ ਸਫਾਈ ਬਹੁਤ ਹੈ।
ਹੂੰ ਹੂੰ ਹੂੰ
ਇਹ ਕਈ ਮਿਸਤਰੀ ਜੇ ਨਹੀਂ ਸਫਾਈ ਹੁੰਦੀ, ਜਿਵੇਂ ਹੁਣ ਬਾਈ ਹੈ, ਬਾਈ ਨੌਜਵਾਨ ਹੈ, ਬਾਈ ਨਾ ਜਿਵੇਂ ਆਪਣੀ ਆਡੀ ਹੋ ਗਈ, ਮਰਸੀਡੀਜ਼ ਹੋ ਗਈ, ਇਹ ਬਾਈ ਉਹਨਾਂ ਦਾ ਵੀ ਕੰਮ ਕਰ ਦਿੰਦਾ ਹੈ।
ਹੂੰ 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 ਹੂੰ। ਠੀਕ ਆ।
ਕਿਉਂਕਿ ਮੈਂ ਇਹਨੂੰ ਜਦੋਂ ਮੈਂ ਵੈਂਟੋ ਲੈ ਗਿਆ ਸੀ ਆਪਣੀ ਬੈਂ
ਇਹਨਾਂ ਦੇ ਇੰਜਣ ਵੀ ਆਹ ਆਡੀ ਵਾਲੇ ਹੁੰਦੇ ਆ ਹਨਾ?
ਹਾਂ, ਜਿਹੜੀ ਆਪਣੀ ਵੈਂਟੋ ਦਾ ਵੀਰੇ ਉਹ ਏ ਫੋਰ ਦਾ ਇੰਜਨ ਹੁੰਦਾ ਆਪਣੀ ਆਡੀ ਏ ਫੋਰ ਦਾ।
ਤੇ ਹਾਂ।
ਤੁਸੀਂ ਬਾਈ ਜਦੋਂ ਵੈਂਟੋ ਹੋਵੇ ਨਾ, ਕਦੇ ਵੀ ਖੋਲ ਕੇ ਦੇਖ ਲਓ, ਉਹਦੇ ਪਲੱਗ ਲਾਈਟਾਂ ਦੇ ਕੁਛ ਵੀ, ਉਹਦੇ ਆਡੀ ਦੇ ਨਿਸ਼ਾਨ ਬਣੇ ਹੋਣਗੇ।
ਹੂੰ ਹੂੰ ਹੂੰ।
ਇਹ ਏ ਫੋਰ ਦਾ ਇੰਜਨ ਹੁੰਦਾ।
ਤੇ ਬਾਕੀ ਗੱਲ ਬਈ ਆਪਾਂ ਬਾਈ ਨਾਲ ਵੀ ਕਰਦੇ ਆਂ। ਤੇ ਬਾਈ ਜੀ, ਇਹਦਾ ਖਰਚਾ ਖੁਰਚਾ ਕੀ ਆ ਜਾਂਦਾ ਇਹਦਾ ਵੈਂਟੋ ਦੇ ਇੰਜਨ ਦਾ ਹੋ ਗਿਆ ਜਾਂ ਫਿਰ ਕੋਈ ਮਾੜਾ ਮੋਟਾ ਕੋਈ ਹੋਰ ਟਰਬੋ ਟਰਬੋ ਦਾ ਹੋ ਗਿਆ?
ਵੈਂਟੋ ਦੇ ਇੰਜਣ ਦਾ ਬਈ ਹਰ ਬੰਦੇ ਦਾ ਅੱਡੋ ਅੱਡ ਹਿਸਾਬ ਕਿਤਾਬ ਹੈ। ਬਾਕੀ ਬਾਈ ਹੋਣਾਂ ਨੇ ਇੰਜਣ ਕਰਵਾਇਆ ਸੀ, ਤੁਸੀਂ ਗੱਲ ਕਰ ਲਓ ਇਹਨਾਂ ਨਾਲ, ਪੁੱਛ ਲਓ।
ਕੀ ਐਕਸਪੀਰੀਅੰਸ ਰਿਹਾ ਬਈ ਤੁਹਾਡਾ, ਇਸ ਬਾਰੇ ਵੀ ਦੱਸੋ ਸੱਚ ਸਾਨੂੰ ਮਾੜਾ ਜਿਹਾ।
ਬਾਈ ਯਾਰ, ਮੈਂ ਪਹਿਲਾਂ ਇੰਜਨ ਕਰਾਇਆ ਸੀ ਇੱਕ ਲੱਖ ਚਾਲੀ ਹਜ਼ਾਰ ਦਾ ਤੇ ਬਾਈ ਨੇ ਮੈਨੂੰ ਇੰਜਨ ਕਰਕੇ ਦਿੱਤਾ ਬਾਈ ਅੱਸੀ ਹਜ਼ਾਰ ਚ।
ਹੂੰ। ਬਈ ਇੰਨਾ ਫਰਕ ਵੀ ਹੁੰਦਾ ਇਹਦਾ?
ਇੰਨਾ ਫਰਕ ਵੀ ਹੋ ਜਾਂਦਾ ਬਾਈ।
ਹੂੰ।
ਅਜੇ ਤਾਂ ਪਹਿਲਾਂ ਉਹ ਟਾਈਮ ਦੇ ਹਿਸਾਬ ਨਾਲ ਹੁੰਦਾ ਜਾਂਦਾ, ਹੁਣ ਤਾਂ ਹੋਰ ਪੈਸੇ ਘਟ ਜਾਂਦੇ ਆ।
ਹੂੰ। ਅੱਛਾ।
ਹਾਂ, ਹੁਣ ਤਾਂ ਐ ਮੰਨ ਲਓ ਵੀ ਜ਼ਿਆਦਾ ਨਹੀਂ, ਵੈਂਟੋ ਦੇ ਫੁੱਲ ਇੰਜਣ ਤੇ ਓਵਰਹਾਲ ਇੰਜਣ ਤੇ ਆਪਾਂ ਕਰਕੇ ਜੇ ਮੰਨੀਏ ਤਾਂ ਸੱਠ ਹਜ਼ਾਰ ਰੁਪਿਆ ਨਾਰਮਲ ਜੀ ਗੱਲ।
ਹੂੰ। ਠੀਕ ਹੈ।
ਹਾਂ, ਲੇਬਰ ਲੂਵਰ ਵਿੱਚ ਪਾ ਕੇ ਸਾਰੀ।
ਤੇ ਇੱਧਰ ਇਹ ਮਗਰ ਸਾਰਾ ਆਪਣੀ ਵਰਕਸ਼ਾਪ ਸਾਰੀ?
ਇੱਧਰ ਬਈ ਆਪਾਂ ਇਹ ਉਹ ਦੁਕਾਨ ਤੁਹਾਨੂੰ ਦੱਸਿਆ ਸੀ ਨਾ ਜਿਵੇਂ ਛੋਟੀ ਸੀਗੀ, ਤੇ ਹੁਣ ਆਪਾਂ ਕਲੇਮ ਦਾ ਕੰਮ ਕਰਨ ਵਾਸਤੇ ਆਜੋ ਵਿਖਾ ਦਿੰਨੇ ਤੁਹਾਨੂੰ ਜਗ੍ਹਾ, ਇਹ ਵਧਾਈ ਸੀ ਆਪਾਂ।
ਹਾਂ। ਠੀਕ ਹੈ ਜੀ।
ਇੰਨਾ ਤਾਂ ਆਪਣਾ ਚਲੋ ਇਹ ਛਤਾ ਹੀ ਹੈਗਾ ਆ, ਆਪਣਾ ਕਸਟਮਰ ਲਾਉਂਜ ਵਗੈਰਾ ਬਣ ਜਾਊਗਾ। ਪਿੱਛੇ ਸਾਰਾ ਡੈਂਟਿੰਗ ਪੇਂਟਿੰਗ ਦਾ ਹੀ ਆਪਾਂ ਕਰੀ ਜਾਂਦੇ ਹਾਂ ਹੌਲੀ ਹੌਲੀ, ਪਿੱਛੇ ਹੋ ਜਾਊਗਾ ਬਹੁਤ ਹੌਲੀ ਹੌਲੀ।
ਠੀਕ ਹੈ। ਠੀਕ ਹੈ, ਠੀਕ ਹੈ। ਮਤਲਬ ਕੰਮ ਤੁਸੀਂ ਵਧਾਈ ਜਾਂਦੇ ਹੋ, ਐਕਸਪੈਂਡ ਹੀ ਕਰ ਰਹੇ ਹੋ ਇਹਨੂੰ।
ਹਾਂਜੀ ਹਾਂਜੀ ਹਾਂਜੀ, ਇਹ ਸਭ ਕੁਝ ਵੱਧ ਜਾਣਾ
ਸਰਵਿਸ ਸਟੇਸ਼ਨ ਵੀ ਖੁੱਲਣਾ ਬਾਈ।
ਵਿੱਚ ਹੀ ਬਾਈ। ਆਪਾਂ ਉਸ ਸਾਈਡ ਤੇ ਸਰਵਿਸ ਸਟੇਸ਼ਨ ਲਾ ਦੇਣਾ, ਇੱਥੇ ਆਪਣਾ ਸ਼ੈੱਡ ਹੋ ਕੇ ਡੈਂਟਿੰਗ ਪੇਂਟਿੰਗ ਦਾ ਤੇ ਪੇਂਟ ਬੂਥ ਵਗੈਰਾ ਆਪਾਂ ਬਣਾ ਲਾਂਗੇ ਆਪਦਾ।
ਠੀਕ ਹੈ। ਠੀਕ ਹੈ। ਠੀਕ।
ਉਹ ਫਿਰ ਆਪਾਂ ਨੂੰ ਕਲੇਮ ਦੇ ਕੰਮ ਵਾਸਤੇ ਇਸ਼ੂ ਬਾਈ ਜ਼ਰੂਰੀ ਹੁੰਦਾ, ਪੇਂਟ ਬੂਥ ਬਹੁਤ ਜ਼ਰੂਰੀ ਹੈ।
ਹੂੰ। ਜ਼ਰੂਰੀ ਹੈ ਜੀ।
ਬਾਕੀ ਸਭ ਤੁਹਾਡੇ ਸਾਹਮਣੇ ਹੀ ਹੈ।
ਬਹੁਤ ਇਹ ਤਾਂ ਵਧੀਆ। ਤੇ ਇੱਕ ਨਾ ਸ- ਜਿਵੇਂ ਆਪਾਂ ਡੀਜ਼ਲ ਦੇ ਵਿੱਚ ਪਾ ਦਿੰਦੇ ਆ ਪੁੜੀ ਜੀ, ਇੰਜੈਕਟਰ ਕਲੀਨਰ ਵਾਲੀ।
ਅੱਛਾ, ਉਹ ਜਿਹਨੂੰ ਹਾਂ ਹਾਂ, ਇੰਜੈਕਟਰ ਕਲੀਨਰ ਵੱਖਰੀ ਚੀਜ਼ ਹੁੰਦੀ ਆ, ਉਹ ਪੁੜੀ ਤਾਂ ਟੂਟੀ ਵਾਲਾ ਆਇਲ ਹੁੰਦਾ ਜਿਹੜਾ ਪਹਿਲਾਂ ਆਪਾਂ ਸਕੂਟਰਾਂ 'ਚ ਪਾਉਂਦੇ ਹੁੰਦੇ ਸੀਗੇ।
ਠੀਕ ਹੈ। ਹੂੰ।
ਉਹ ਵੀ ਵੈਸੇ ਜੇ ਵਧੀਆ ਕੁਆਲਿਟੀ ਦਾ ਪਾਇਆ ਜਾਵੇ ਤਾਂ ਉਹ ਬਹੁਤ ਚੰਗੀ ਚੀਜ਼ ਹੈ। ਉਹ ਜਿਵੇਂ ਮੰਨ ਲਓ ਆਪਣੇ ਹੋ ਗਿਆ ਨਾ, ਜਿਵੇਂ ਇਨੋਵਾ ਦਾ ਇੰਜਣ ਹੋ ਗਿਆ ਜਾਂ ਤੁਹਾਡੀ ਸਕਾਰਪੀਓ ਜਿਵੇਂ ਹੁਣ, ਉਹਦੇ ਵਾਸਤੇ ਚੰਗੀ ਆ ਉਹ।
ਹੂੰ। ਹੂੰ ਹੂੰ
ਜਦੋਂ ਡੀਜ਼ਲ ਦੇ ਵਿੱਚ ਦੀ ਇੰਜੈਕਟਰਾਂ 'ਚ ਜਾਂਦਾ ਤੇ ਆਪਾਂ ਨੂੰ ਇੰਜੈਕਟਰ ਉਹਦੇ ਮਰਦੇ ਨਹੀਂ ਹੈਗੇ, ਜਾਂ ਖਾਸ ਕਰਕੇ ਲੀਵਾ 'ਚ ਪਾਓ ਉਹਨੂੰ, ਲੀਵਾ 'ਚ ਥੋੜਾ ਬਹੁਤ ਤੁਸੀਂ ਪਵਾਓ, ਇਨੋਵਾ 'ਚ ਪਾ ਦਿਓ, ਸਕਾਰਪੀਓ 'ਚ ਪਾ ਦਿਓ, ਇਹ ਉਹਦੇ ਵਾਸਤੇ ਫਾਇਦੇਮੰਦ ਆ।
ਹੂੰ। ਹੂੰ ਹੂੰ। ਠੀਕ ਹੈ। ਹੂੰ।
ਉਹ ਅੰਦਰੋਂ ਸਾਫ਼ ਕਰਦਾ ਉਹਨੂੰ, ਉਹਦੀ ਲਾਈਫ ਵੱਧਦੀ ਆ, ਉਹ ਖਰਾਬ ਨਹੀਂ ਕਰਦਾ ਗਾ।
ਠੀਕ ਹੈ ਜੀ।
ਉਹ ਚੰਗੀ ਚੀਜ਼ ਹੀ ਹੈ।
ਨਾਲੇ ਟੈਂਕੀ 'ਚ ਕਹਿੰਦੇ ਜਰ ਨਹੀਂ ਲੱਗਦੀ ਉਹ ਪਾ ਕੇ।
ਜਰਨੀ, ਹਾਂ ਜਰ ਤਾਂ ਵੱਖਰੀ ਗੱਲ ਆ, ਬਾਕੀ ਡੀਜ਼ਲ ਦੀ ਟੈਂਕੀ ਨੂੰ ਵੈਸੇ ਵੀ ਜਰ ਨਹੀਂ ਲੱਗਦੀ ਗੀ, ਉਹ ਚੀਜ਼ ਇੰਜਣ ਵਾਸਤੇ ਚੰਗੀ ਹੈ।
ਹੂੰ।
ਇੱਕ ਤਾਂ ਬਾਈ ਜੀ ਸਭ ਤੋਂ ਮੇਨ ਗੱਲ ਹੁੰਦੀ ਹੈ, ਜਦੋਂ ਆਪਾਂ ਗੱਡੀ ਚਲਾਉਂਦੇ ਆ, ਆਪਣੀ ਗੱਡੀ ਕੱਚੇ ਰਸਤੇ ਤੇ ਵੀ ਜਾਂਦੀ ਹੈ ਤੇ ਪੱਕੇ ਵੀ ਚੱਲਦੀ ਹੈ।
ਯਾ। ਹੂੰ। ਹੂੰ।
ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਭਾਵੇਂ ਉਹ ਕਿਸੇ ਮਿਸਤਰੀ ਕੋਲ ਆਪਾਂ ਵਾਸ਼ਿੰਗ ਵੀ ਕਰਵਾਉਣੇ ਆ ਨਾ, ਉਸ ਟਾਈਮ ਤੁਸੀਂ ਉਹਦਾ ਏਅਰ ਫਿਲਟਰ ਜ਼ਰੂਰ ਸਾਫ਼ ਕਰਾਓ।
ਹੂੰ।
ਇੱਕ ਬਾਈ ਜੀ ਸਰਵਿਸ ਕਦੇ ਵੀ ਡਿਊ ਨਾ ਕਰਾਇਆ ਕਰੋ।
ਠੀਕ ਹੈ। ਹੂੰ।
ਜਦੋਂ ਗੱਡੀ ਦੀ ਸਰਵਿਸ ਡਿਊ ਹੋਊਗੀ, ਏਅਰ ਫਿਲਟਰ ਦਾ ਧਿਆਨ ਨਾ ਰੱਖਾਂਗੇ, ਉਹ ਫਿਰ ਆਪਾਂ ਨੂੰ ਖਰਾਬ ਹੀ ਕਰਦੀ ਹੈ।
ਹੂੰ। ਠੀਕ ਹੈ।
ਤਿੰਨ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਹੁੰਦੀਆਂ, ਇੱਕ ਤਾਂ ਹੋ ਗਿਆ ਇੰਜਨ ਆਇਲ, ਸਵੇਰੇ ਸਵੇਰੇ ਜੋ ਕਰਦੇ ਹੀ ਆਪਾਂ, ਦੂਜਾ ਹੋ ਗਿਆ ਬਾਈ ਜੀ ਪਾਣੀ, ਤੇ ਤੀਜਾ ਤੁਹਾਨੂੰ ਮੈਂ ਦੱਸਿਆ ਹੀ ਏਅਰ ਫਿਲਟਰ ਹੋਏ।
ਹੂੰ। ਹੂੰ। ਠੀਕ ਹੈ ਜੀ।
ਬਸ ਆ ਤਿੰਨ ਚੀਜ਼ਾਂ ਬੰਦਾ ਸਹੀ ਤਰੀਕੇ ਨਾਲ ਚੈੱਕ ਕਰਦਾ ਰਵੇ, ਉਹਨੂੰ ਕੁਝ ਨਹੀਂ ਹੁੰਦਾ, ਕਾਰਾਂ ਬਥੇਰੀਆਂ ਚੱਲ ਜਾਂ।
ਹੂੰ ਹੂੰ।
ਉਹ ਜਿਵੇਂ ਮੰਨ ਲਓ ਹੁਣ ਆਪਾਂ ਸਰਵਿਸ ਕਰਵਾਉਣੇ ਆ, ਕਈ ਵਾਰੀ ਆਪਣੀ ਸਰਵਿਸ ਜੇ ਮੰਨ ਲਓ ਪਤਾ ਲੱਗ ਗਿਆ ਆਪਾਂ ਨੂੰ ਵੀ ਡਿਊ ਹੋ ਗਈ, ਦਸ ਹਜ਼ਾਰ ਤੇ ਕਰਾਉਣੀ ਹੁੰਦੀ ਆਪਾਂ, ਮੰਨ ਲਓ ਉਹ ਚੌਦਾਂ ਚੱਲ ਗਈ, ਬਾਰਾਂ ਚੱਲ ਗਈ, ਤਾਂ ਇੱਕ ਬਾਜ਼ਾਰ ਦੇ ਵਿੱਚੋਂ ਨਾ ਹਾਂ ਇੰਜਨ ਫਲੱਸ਼ ਮਿਲ ਜਾਂਦਾ, ਇੰਜਨ ਫਲੱਸ਼ ਬੋਲਦੇ ਆ ਉਹਨੂੰ,
ਹੂੰ। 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 ਠੀਕ।
ਕੈਮੀਕਲ ਜਾਂਦਾ।
ਕੈਮੀਕਲ ਹੁੰਦਾ ਉਹ। ਸਰਵਿਸ ਕਰਾਉਣ ਤੋਂ ਤੁਸੀਂ ਦਸ ਮਿੰਟ ਪਹਿਲਾਂ ਉਹਨੂੰ ਪਾ ਦਿਓ, ਗੱਡੀ ਤੁਸੀਂ ਆਪਦੀ ਸਟਾਰਟ ਰੱਖਣੀ ਹੈ, ਪੁਰਾਣੇ ਇੰਜਨ ਆਇਲ ਦੇ ਵਿੱਚ ਹੀ ਉਹ ਪਾਉਣਾ ਹੈ।
ਠੀਕ ਹੈ। ਹੂੰ। ਠੀਕ ਹੈ।
ਦਸ ਮਿੰਟ ਬਾਅਦ ਤੁਸੀਂ ਉਹਨੂੰ ਚੱਲਣ ਦਿਓ ਗੱਡੀ ਨੂੰ, ਫਿਰ ਤੁਸੀਂ ਉਹਨੂੰ ਬੰਦ ਕਰਕੇ ਮੋਬਿਲ ਕੱਢੋਗੇ, ਮਗਲੈਲ ਬਾਹਰ ਕੱਢੋਗੇ, ਤਾਂ ਜਿੰਨਾ ਵੀ ਉਹ ਵਿੱਚ ਹੋਊਗਾ ਕਚਰਾ ਸਾਰਾ ਫਲੱਸ਼ ਹੋ ਜਾਊਗਾ।
ਹੂੰ। ਹੂੰ।
ਤੇ ਇੱਕ ਆਮ ਮਿਸਤਰੀ ਹੁੰਦੇ ਆ, ਜਿਵੇਂ ਮੰਨ ਲਓ ਕਰ ਦਿੰਦੇ ਆ ਨਾ, ਜਿਵੇਂ ਹੁਣ ਵੈਂਟੋ ਦਾ ਤਾਂ ਹੁੰਦਾ ਮੋਬਿਲ ਫਿਲਟਰ ਅੰਦਰ ਹੁੰਦਾ, ਚਲੋ ਸਕਾਰਪੀਓ ਦੇ ਬਾਹਰ ਹੁੰਦਾ, ਆਪਾਂ ਨਹੀਂ ਲਾ ਸਕਦੇ, ਪਰ ਜਦੋਂ ਬਾਈ ਆਪਾਂ ਪਾਉਣਾ ਹੈ ਨਾ ਇੰਜਨ ਫਲੱਸ਼, ਉਦੋਂ ਜੇ ਤੁਸੀਂ ਕੋਸ਼ਿਸ਼ ਕਰੋ ਵੀ ਆਇਲ ਫਿਲਟਰ ਕੱਢ ਲਓ ਤਾਂ ਉਹ ਸਭ ਤੋਂ ਵਧੀਆ ਚੀਜ਼ ਹੈ।
ਹੂੰ। ਹੂੰ ਠੀਕ ਆ। ਠੀਕ ਹੈ ਜੀ।
ਨਹੀਂ ਤਾਂ ਇੰਜਨ ਫਲੱਸ਼ ਕੀ ਆ, ਉਹ ਗੱਤੇ ਦੇ ਵਿੱਚ ਹੀ ਵੜ ਜਾਂਦਾ, ਉਹਨਾਂ ਕੰਮ ਨਹੀਂ ਕਰਦਾ।
ਹੂੰ
ਮੇਨ ਗੱਲ ਇਹ ਹੈ, ਮ- ਮਿਸਤਰੀ ਪਾਉਂਦੇ ਆ, ਪਰ ਕੀ ਆ ਹੁਣ ਜਿਵੇਂ ਜਿਹਦੇ ਫਿਰ ਆਇਲ ਫਿਲਟਰ ਬਾਹਰ ਹੈ, ਉਹ ਤਾਂ ਆਪਾਂ ਨੂੰ ਮਜਬੂਰੀ ਹੈ ਵੀ ਆਪਾਂ ਖੋਲ ਨਹੀਂ ਸਕਦੇ।
ਹੂੰ ਹੂੰ
ਜਿਵੇਂ ਸਵਿਫਟ ਹੋ ਗਈ ਜਾਂ ਆਪਣੀਆਂ ਦੂਜੀਆਂ ਗੱਡੀਆਂ ਜਿਨ੍ਹਾਂ ਦੇ ਕੱਪ ਲੱਗਿਆ ਹੁੰਦਾ ਉੱਤੇ, ਉਹਦਾ ਇੰਜਨ ਫਲੱਸ਼ ਤੁਸੀਂ ਤਾਂ ਪਾਓ, ਫਿਲਟਰ ਕੱਢ ਲਓ ਪਹਿਲਾਂ ਉਹ ਚੋਂ, ਫਿਰ ਉਹ ਚੰਗੀ ਤਰ੍ਹਾਂ ਸਾਫ਼ ਕਰ ਦਿੰਦਾ।
ਹੂੰ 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 ਠੀਕ ਆ। ਠੀਕ ਆ ਬਈ।
ਹਾਂਜੀ
ਤੇ ਬਈ ਇੱਕ ਗੱਲ ਹੋਰ ਸੀ ਬਈ, ਤੁਹਾਡੇ ਕੋਲ ਵੈਂਟੋ ਹੁੰਦੀ ਸੀ ਉਦੋਂ,
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਇੰਜਨ ਤੇ ਮਰਵਾਇਆ ਪਾਣੀ ਕਦੇ? ਕਿਉਂ?
ਇਹ ਪਤਾ ਕੀ ਹੁੰਦਾ, ਜਿਵੇਂ ਮੰਨ ਲਓ ਆਪਾਂ ਅਲਗਰਜੀ ਕਰਦੇ ਆ ਨਾ, ਜਿਵੇਂ ਮੈਂ ਹੁਣ ਕੋਈ ਕਪਲਰ ਕੱਢਦਾ, ਹਰ ਕਪਲਰ ਦੇ ਵਿੱਚ ਇੱਕ ਰਬੜ ਰਿੰਗ ਦਿੱਤਾ ਹੁੰਦਾ ਕੰਪਨੀ ਨੇ, ਉਹ ਸਪੈਸ਼ਲ ਪਾਣੀ ਤੋਂ ਹੀ ਹੁੰਦਾ, ਭਾਵੇਂ ਉਹ ਛੋਟਾ ਕਪਲਰ ਹੋਵੇ ਭਾਵੇਂ ਉਹ ਵੱਡਾ ਹੋਵੇ।
ਹੂੰ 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 ਠੀਕ
ਉਹਦੇ ਵਿੱਚ ਇੱਕ ਤਾਰ ਦੇ ਵਿੱਚ ਵੀ ਰਬੜ ਦਿੰਦੇ ਹੁੰਦੇ ਆ ਉਹ, ਜਿਹਦੇ ਕਰਕੇ ਪਾਣੀ ਨਾ ਪਵੇ। ਪਰ ਅਕਸਰ ਕੀ ਹੁੰਦਾ, ਜਦੋਂ ਉਹਨੂੰ ਕਪਲਰ ਨੂੰ ਕੱਢਦੇ ਆ, ਵੈਂਟੋ ਦਾ ਕਪਲਰ ਐਵੇਂ ਦਾ, ਕਈ ਵਾਰੀ ਡੀਜ਼ਲ ਪੈ ਕੇ ਫੁੱਲ ਜੂਗਾ, ਜਦੋਂ ਉਹਨੂੰ ਵਿੱਚ ਪਾਉਂਦੇ ਆ ਫਸਦਾ ਨਹੀਂ, ਤੇ ਮੇਰੇ ਵਰਗਾ ਮਿਸਤਰੀ ਤਾਰ ਪਾ ਕੇ ਉਹ ਰਬੜ ਰਿੰਗ ਕੱਢ ਦਿੰਦਾ, ਉੱਤੋਂ ਦੀ ਲਾ ਦਿੰਦਾ।
ਠੀਕ ਆ। ਹੂੰ
ਫਿਰ ਜਦੋਂ ਪਾਣੀ ਮਾਰਦੇ ਆ, ਉਹ ਅੰਦਰੋਂ ਤਾਰਾਂ ਭਿੜ ਜਾਂਦੀਆਂ, ਫਿਰ ਉਹ ਬੱਤੀਆਂ ਜਗਾ ਜਾਂਦੀ ਹੈ।
ਹੂੰ
ਆਹ ਚੱਕਰ ਹੈ।
ਠੀਕ ਆ। ਲੋ ਵੀ ਇਹ ਜਿਹੜੀਆਂ ਗੱਲਾਂ ਹੁਣ ਬੰਦੇ ਨੇ ਆਪਾਂ ਨੂੰ ਦੱਸੀਆਂ, ਇਹ ਤੇ ਖਾਸ ਗੌਰ ਕਰਨਾ ਸਾਰਿਆਂ ਨੇ, ਠੀਕ ਹੈ। ਆਇਲ ਓਇਲ ਆਪਦੀ ਸਰਵਿਸ ਟਾਈਮ ਸਿਰ ਬੰਦਾ ਕਰਾਈ ਚੱਲੇ, ਗੱਡੀ ਨਹੀਂ ਮਰਦੀ ਕਦੇ ਵੀ, ਕਿਉਂਕਿ ਇਹ ਜਰਮਨ ਗੱਡੀਆਂ ਨੇ। ਵੀ ਜਿਹੜੀ ਬੰਦੇ ਨੇ ਖਾਸ ਜਾਣਕਾਰੀ ਦਿੱਤੀ ਹੈ, ਬੰਦਾ ਐਕਸਪਰਟ ਹੈ ਇਸ ਚੀਜ਼ ਦਾ। ਤੇ ਸਾਰੇ ਬੰਦੇ ਕੋਲੇ ਜ਼ਰੂਰ ਪਹੁੰਚੋ, ਬਾਈ ਨਾਲ ਲਿੰਕ ਕਰੋ, ਇਹਨਾਂ ਦਾ ਆਪਾਂ ਨੰਬਰ ਵੀ ਦੇ ਦਿਆਂਗੇ। ਸਰਸੇ ਵਿੱਚ begu road ਦੇ ਉੱਤੇ ਬਾਈ ਦੀ ਦੁਕਾਨ ਹੈ Gill motors ਨਾਮ, ਜ਼ਰੂਰ ਬਾਈ ਨਾਲ ਸੰਪਰਕ ਕਰੋ।
ਤੁਹਾਡੀ ਗੱਡੀ ਦੇ ਵਿੱਚ ਜਿਵੇਂ ਦੀ ਵੀ ਕੋਈ ਵੀ ਛੋਟੀ ਮੋਟੀ ਪ੍ਰੋਬਲਮ ਹੈ, ਏਸੀ ਨੂੰ ਲੈ ਕੇ, ਵਾਇਰਿੰਗ ਨੂੰ ਲੈ ਕੇ, ਇੰਜਣ ਨੂੰ ਲੈ ਕੇ, ਗੇਅਰ ਨੂੰ ਲੈ ਕੇ, ਡੈਂਟਿੰਗ ਪੇਂਟਿੰਗ ਨੂੰ ਲੈ ਕੇ, ਜਾਂ ਕੋਈ ਕਲੇਮ ਦੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ। ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਜ਼ਰੂਰ ਹੈਲਪ ਕਰਾਂਗੇ।
ਠੀਕ ਆ ਬਈ ਦੀਪੂ, ਧੰਨਵਾਦ ਬਹੁਤ ਬਹੁਤ ਤੇਰਾ ਇੰਨਾ ਟਾਈਮ ਦੇਣ ਲਈ।
ਠੀਕ ਹੈ ਬਾਈ ਜੀ, ਜ਼ਰੂਰ ਜ਼ਰੂਰ ਬਾਈ ਜੀ, ਤੁਹਾਡਾ ਵੀ, ਤੁਸੀਂ ਆਏ ਹੋ। ਬਿਲਕੁਲ
ਹੋਰ ਤੇ ਠੀਕ ਆ ਬਈ, ਤੁਹਾਡੇ ਨਾਲ ਗੱਲ ਕਰਕੇ ਵੀ ਬਹੁਤ ਚੰਗਾ ਲੱਗਿਆ। ਐਕਸਪੀਰੀਅੰਸ ਬਾਈ ਨੇ ਕਸਟਮਰ ਬਕਾਇਦਾ ਬਹੁਤ ਵਧੀਆ ਦੱਸਿਆ ਹੈਗਾ।
ਬਿਲਕੁਲ ਜੀ ਬਿਲਕੁਲ, ਇਹਨਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਸਾਡੇ ਕੋਲੇ ਆਉਂਦਿਆਂ ਨੂੰ, ਇਹ ਵੀ ਗੱਲ ਹੈ ਨਾ।
ਹੂੰ ਠੀਕ ਹੈ ਜੀ, ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।